ਬੇਗਮਪੁਰਾ ਸ਼ਕਤੀ ਵੈਬ ਟੀਵੀ ਨਿਊਜ਼ ਚੈਨਲ ਵਿੱਚ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਆਪ ਜੀ ਜਿਵੇਂ ਜਾਣਦੇ ਹੋ ਕਿ ਬੇਗਮਪੁਰਾ ਸ਼ਕਤੀ ਵੈਬ ਟੀਵੀ ਨਿਊਜ਼ ਚੈਨਲ ਵੱਲੋਂ ਦੰਗਲ ਪੰਚਾਇਤੀ ਚੋਣਾਂ ਦਾ ਪ੍ਰੋਗਰਾਮ ਸ਼ੁਰੂ ਕੀਤਾ ਹੋਇਆ ਹੈ ਤੇ ਅੱਜ ਅਸੀਂ ਇਸੇ ਪ੍ਰੋਗਰਾਮ ਦੇ ਤਹਿਤ ਪਿੰਡ ਡੁਮੇਲੀ ਵਿਖੇ ਪਹੁੰਚੇ ਹਾਂ, ਜੋ ਇੱਕ ਬਹੁਤ ਹੀ ਇਤਿਹਾਸਕ ਪਿੰਡ ਹੈ। ਮਹਾਂਪੁਰਸ਼ਾਂ ਦੀ ਇਸ ਪਿੰਡ ਨੂੰ ਬਹੁਤ ਬਖਸ਼ਿਸ਼ ਹੈ, ਦੇਣ ਹੈ। ਸੋ ਇੱਥੇ ਦੇ ਜਿਹੜੇ ਨਵੇਂ ਚੁਣੇ ਗਏ ਸਰਪੰਚ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਉਹਨਾਂ ਦੇ ਹਸਬੈਂਡ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਜਾਣਾਂਗੇ ਪਿੰਡ ਦੀਆਂ ਗਤੀਵਿਧੀਆਂ, ਜਾਣਾਂਗੇ ਪਿੰਡ ਪਿੰਡ ਦੇ ਮੌਜੂਦਾ ਹਾਲਾਤਾਂ ਬਾਰੇ, ਉਹਨਾਂ ਕੋਲ ਜਾਣਕਾਰੀ ਹਾਸਲ ਕਰਾਂਗੇ ਅਤੇ ਉਹਨਾਂ ਦੀ ਕੀ ਸੋਚ ਹੈ ਪਿੰਡ ਪ੍ਰਤੀ, ਨਗਰ ਪ੍ਰਤੀ ਕਿਹੋ ਜਿਹੀ ਸੋਚ ਹੈ, ਉਹ ਆਪਾਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਕੀ ਸ਼ੁਭ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੁਲਵੀਰ ਕੌਰ ਹੈ ਜੀ।
ਭੈਣ ਜੀ ਕੁਲਵੀਰ ਕੌਰ ਜੀ, ਨਗਰ ਨਿਵਾਸੀਆਂ ਨੇ ਤੁਹਾਡੇ ਤੇ ਵਿਸ਼ਵਾਸ ਕਰਕੇ ਪਿੱਛੇ ਜੋ ਪੰਚਾਇਤੀ ਚੋਣਾਂ ਹੋਈਆਂ ਨੇ, ਉਹਨਾਂ ਵਿੱਚ ਤੁਹਾਨੂੰ ਨਗਰ ਦੀ ਸੇਵਾ ਕਰਨ ਦਾ ਮੌਕਾ ਦਿੱਤਾ, ਤੁਹਾਨੂੰ ਸਰਪੰਚ ਸਰਪੰਚ ਚੁਣਿਆ ਨਗਰ ਦੇ, ਕਿੰਨੀ ਖੁਸ਼ੀ ਮਹਿਸੂਸ ਕਰਦੇ ਹੋ?
ਮੈਂ ਬਹੁਤ ਖੁਸ਼ੀ ਮਹਿਸੂਸ ਕਰਦੀ ਹਾਂ। ਮੇਰਾ ਪਿੰਡ ਵਾਲਿਆਂ ਨੇ ਬਹੁਤ ਸਹਿਯੋਗ ਦਿੱਤਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੈਨੂੰ ਉਹਨਾਂ ਨੇ ਬਹੁਤ ਵੋਟਾਂ ਪਾ ਕੇ ਸਭ ਨੇ ਜਿਤਾਇਆ ਜੀ।
ਜੀ ਜੀ ਇਹ ਜੋ ਵੀ ਪਿੰਡ ਦੇ ਵਿਕਾਸ ਕਾਰਜ ਨੇ, ਉਹਨਾਂ ਨੂੰ ਕਰਵਾਉਣ ਦੇ ਵਿੱਚ ਤੁਸੀਂ ਵਚਨਬੱਧ ਹੋ ਜੀ?
ਹਾਂਜੀ ਹਾਂਜੀ, ਮੈਂ ਪੂਰੀ ਵਚਨਬੱਧ ਹਾਂ। ਮੈਂ ਪਿੰਡ ਦਾ ਪੂਰਾ ਸ ਦੂਜਾ ਉਹਨਾਂ ਦਾ ਸਾਥ ਦੇਵਾਂਗੀ, ਸਹਿਯੋਗ ਦੇਵਾਂਗੀ, ਪੂਰਾ ਪਿੰਡ ਦਾ ਕੰਮ ਕਰਾਂਗੀ ਜੋ ਰਹਿੰਦਾ ਹੈ ਜੀ।
ਜੀ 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 ਇਹ ਗੱਲਬਾਤ ਕੀਤੀ ਹੈ ਸਰਪੰਚ ਸਾਹਿਬ ਨਾਲ, ਫਿਰ ਉਹਨਾਂ ਕੋਲ ਦੁਬਾਰਾ ਵਾਪਸ ਆਵਾਂਗੇ।
ਹਾਂਜੀ।
ਇਹ ਉਹਨਾਂ ਦੇ ਹਸਬੈਂਡ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰਦਾਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਸ਼ੁਭ ਨਾਮ ਹੈ ਭਾਜੀ ਆਪਣਾ?
ਪਰਮਿੰਦਰਪਾਲ ਸਿੰਘ ਨਿੱਝਰ।
ਸਰਦਾਰ ਪਰਮਿੰਦਰਪਾਲ ਸਿੰਘ ਜੀ, ਕਿੰਨੀ ਖੁਸ਼ੀ ਮਹਿਸੂਸ ਕਰਦੇ ਹੋ, ਤੁਹਾਡੀ ਵਾਈਫ ਚੁੱਲ੍ਹੇ ਚੌਂਕੇ ਤੋਂ ਉੱਠ ਕੇ ਪਿੰਡ ਦੀ ਸਰਪੰਚ ਬਣੀ ਹੈ, ਬਹੁਤ ਮਾਣ ਵਾਲੀ ਗੱਲ ਹੁੰਦੀ ਹੈ, ਤੁਹਾਨੂੰ ਕਿੰਨੀ ਖੁਸ਼ੀ ਹੈ ਜੀ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਬਹੁਤ ਪਹਿਲੀ ਵਾਰ ਸਾਡੇ ਪਿੰਡ ਇੱਕ ਜਨਰਲ ਪੰਚ ਸਰਪੰਚ ਬਣੀ ਹੈ, ਜਦ ਦੀਆਂ ਵੋਟਾਂ ਪੈ ਰਹੀਆਂ, ਪਹਿਲੀ ਵਾਰ ਸਾਡੇ ਸੀਟ ਜਨਰਲ ਆਈ ਹੈ ਜੀ, ਬਹੁਤ ਵੱਡੀ ਲੀਡ ਜਿੱਤੀ ਹੈ।
ਜੀ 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 ਇਸ ਤੋਂ ਪਹਿਲਾਂ ਵੀ ਪਿੰਡ ਵਿੱਚ ਕੋਈ ਲੇਡੀਜ਼ ਸਰਪੰਚ ਬਣ ਚੁੱਕਿਆ ਜਾਂ ਪਹਿਲੀ ਹੈ ਜੀ?
ਨਹੀਂ, ਪਹਿਲੀ ਵਾਰ ਹੋਇਆ ਜੀ, ਪਹਿਲੀ ਵਾਰ ਲੇਡੀ ਸਰਪੰਚ ਬਣੀ।
ਜੀ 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 ਯਾਨੀ ਕਿ ਪਹਿਲੀ ਵਾਰ ਲੇਡੀ ਸਰਪੰਚ ਬਣੀ ਹੈ ਔਰ ਕਿੰਨੇ ਚਿਰ ਦਾ ਲੰਬਾ ਇਤਿਹਾਸ ਹੈਗਾ ਜਿਸ ਤੋਂ ਬਾਅਦ ਇਹ ਸਰਪੰਚ ਬਣੇ ਨੇ ਜੀ ਪਹਿਲੀ ਵਾਰ?
ਤਕਰੀਬਨ ਜਦ ਤੋਂ ਪੰਚਾਇਤੀ ਰਾਜ ਸ਼ੁਰੂ ਹੋਇਆ ਜੀ, ਉਸ ਤੋਂ ਉਸ ਤੋਂ ਹੀ ਪਹਿਲੀ ਵਾਰ ਬਣਿਆ ਹੈ।
ਜੀ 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 ਤੇ ਇਹ ਤਾਂ ਬਹੁਤ ਵੱਡੀ ਗੱਲ, ਇਤਿਹਾਸਕ ਗੱਲ ਹੈਗੀ ਇੱਕ ਕਿ ਇੱਕ ਜਦੋਂ ਦਾ ਪੰਚਾਇਤੀ ਰਾਜ ਸ਼ੁਰੂ ਹੋਇਆ, ਉਸ ਤੋਂ ਬਾਅਦ ਪਹਿਲੀ ਵਾਰ ਇਸ ਨਗਰ ਦੇ ਵਿੱਚ ਇੱਕ ਪੰਚਾਇਤ ਸਰਪੰਚ ਲੇਡੀਜ਼ ਬਣੇ ਨੇ।
ਲੇਡੀ, ਹਾਂਜੀ ਬਿਲਕੁਲ।
ਤੇ ਗੱਲ ਕਰਦੇ ਆ ਪਿੰਡ ਦੇ ਵਿਕਾਸ ਕਾਰਜਾਂ ਬਾਰੇ ਕਿ ਕੋਈ ਚੋਣ ਮੈਨੀਫੈਸਟੋ ਹੋਏਗਾ ਜਦੋਂ ਤੁਸੀਂ ਸਰਪੰਚੀ ਲਈ ਆਪਣੇ ਕਾਗਜ਼ ਦਾਖਲ ਕੀਤੇ, ਤੇ ਕਿਹੜੇ ਕਿਹੜੇ ਵਿਕਾਸ ਕਾਰਜ ਹੋਣ ਵਾਲੇ ਨੇ ਜੀ ਆਪਣੇ ਪਿੰਡ ਦੇ ਵਿੱਚ?
ਸਭ ਤੋਂ ਵੱਡੀ ਗੱਲ, ਪਹਿਲੀ ਗੱਲ ਸਾਡੇ ਪਿੰਡ ਦੀ ਸੀਵਰੇਜ ਦਾ ਹੈ ਜੀ।
ਜੀ ਜੀ।
ਉਹ ਬਹੁਤ ਵੱਡਾ ਸਾਡਾ ਕੰਮ ਹੈ ਜਿਹੜਾ ਜੀ, ਉਹਨੂੰ ਨੇਪਰੇ ਚਾੜਾਂਗੇ।
ਜੀ ਜੀ।
ਦੂਸਰਾ ਸਾਡੇ ਸਟਰੀਟ ਲਾਈਟਾਂ ਨਹੀਂ ਹੈ।
ਜੀ।
ਇੱਕ ਸਾਡੇ ਖੇਡ ਸਟੇਡੀਅਮ ਨਹੀਂ ਹੈਗਾ।
ਜੀ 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 ਜੀ।
ਬਾਕੀ ਸਾਡੇ ਪਿੰਡਾਂ ਵਾਲੀ ਗਲੀਆਂ ਨਾਲੀਆਂ ਰਹਿ ਰਹੀਆਂ, ਉਹਦਾ ਵਿਕਾਸ ਕਰਾਂਗੇ, ਪਹਿਲ ਦੇ ਆਧਾਰ ਤੇ ਕਰਾਂਗੇ।
ਜੀ।
ਇਸ ਕਰਕੇ ਜੋ ਵੀ ਹੋਰ ਵੀ ਵਿਕਾਸ ਜੋ ਪਿੰਡ ਦਾ ਰਹਿੰਦਾ ਹੋਇਆ, ਸਭ ਵਿਕਾਸ ਪੂਰੇ ਕਰਾਂਗੇ।
ਜੀ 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 ਜੀ। ਇਹ ਪਹਿਲਾਂ ਇੱਥੋਂ ਸਰਪੰਚ ਬੂਟਾ ਰਾਮ ਜੀ ਰਹੇ ਨੇ, ਉਹ ਤਕਰੀਬਨ ਤੁਹਾਡੇ ਨਾਲ ਹੀ ਰਿਲੇਸ਼ਨ ਦੇ ਵਿੱਚੋਂ ਸੀ।
ਹਾਂਜੀ।
ਕੀ ਉਹਨਾਂ ਨੇ ਕੋਈ ਵਿਕਾਸ ਕਾਰਜ ਪਿੰਡ ਦੇ ਵਿੱਚ ਨਹੀਂ ਕਰਵਾਏ? ਜੇ ਕਰਵਾਏ ਨੇ ਤੇ ਕੁਝ ਚਾਨਣਾ ਪਾਓ।
ਬਹੁਤ ਵਿਕਾਸ ਕਰਾਇਆ ਜੀ ਉਹਨੇ। ਪਿੰਡ ਦੀਆਂ ਗਲੀਆਂ ਨਾਲੇ ਤਕਰੀਬਨ ਥੋੜ੍ਹੀਆਂ ਰਹਿ ਗਈਆਂ।
ਜੀ।
ਪਾਣੀ ਦੀ ਟੈਂਕੀ ਬਣਾਈ ਹੈ, ਕਮਿਊਨਿਟੀ ਹਾਲ ਬਣਾ ਕੇ ਦਿੱਤਾ।
ਜੀ।
ਹੋਰ ਵੀ ਜੋ ਕੰਮ ਸਹਿਯੋਗ ਸੀ, ਬਹੁਤ ਵਧੀਆ ਸਹਿਯੋਗ ਦਿੱਤਾ ਇਹਨਾਂ ਨਾਲ ਜੀ।
ਜੀ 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 ਜੀ। ਤੇ ਇਹ ਸਰਦਾਰ ਸਾਹਿਬ, ਜਿਵੇਂ ਦੇਖਿਆ ਕਿ ਅਜੋਕੇ ਸਮੇਂ ਦੇ ਵਿੱਚ ਪੰਜਾਬ ਵਿੱਚ ਨੌਜਵਾਨਾਂ ਦਾ ਨਸ਼ਿਆਂ ਵੱਲ ਬਹੁਤ ਰੁਝਾਨ ਹੈਗਾ, ਕਿਉਂਕਿ ਨੌਜਵਾਨ ਪੜ੍ਹੇ ਲਿਖੇ ਬਹੁਤ ਜ਼ਿਆਦਾ ਨੇ, ਪਰ ਇਹ ਰੋਜ਼ ਬੇਰੋਜ਼ਗਾਰ ਹੋਣ ਕਰਕੇ, ਰੋਜ਼ਗਾਰ ਉਹਨਾਂ ਨੂੰ ਮੁਹੱਈਆ ਨਹੀਂ ਹੋਣ ਕਰਕੇ ਉਹ ਨਸ਼ੇ ਵੱਲ ਨੂੰ ਰੁਝਾਨ ਬਹੁਤ ਜ਼ਿਆਦਾ ਹੋ ਗਿਆ। ਤੇ ਕਾਰਨ ਕੀ ਹੈ ਤੇ ਤੁਹਾਡੇ ਵੱਲ ਪੰਚਾਇਤ ਨਸ਼ਿਆਂ ਦੀ ਰੋਕਥਾਮ ਲਈ ਕੀ ਉਪਰਾਲਾ ਕਰੇਗੀ?
ਨਸ਼ੇ ਵਾਲੇ ਬਿਲਕੁਲ ਤੁਹਾਡੀ ਸਹੀ ਗੱਲ ਹੈ, ਬਹੁਤ ਰੁਝਾਨ ਵੱਧ ਗਿਆ, ਪਰ ਸਾਡਾ ਸਹਿਯੋਗ ਪੰਚਾਇਤ ਹੀ ਕਰੂਗੀ। ਪਿੰਡ ਦੇ ਨੌਜਵਾਨਾਂ ਨੂੰ ਨਸ਼ੇ ਵੱਲੋਂ ਮੋੜ ਕੇ ਵਧੀਆ ਇੱਕ ਸੇਧ ਦੇਵਾਂਗੇ, ਪਿੰਡ 'ਚ ਜਿੰਮ ਖੋਲਾਂਗੇ, ਖੇਡ ਗਰਾਊਂਡ ਸਾਡੇ ਕੋਲ ਹੈਗੀ ਆ।
ਜੀ ਜੀ ਜੀ। ਜੀ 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 ਜੀ।
ਬਾਕੀ ਸਮੇਂ ਸਿਰ ਅਸੀਂ ਆਪਣੇ ਕੈਂਪ ਵੀ ਲਾਵਾਂਗੇ।
ਜੀ ਜੀ ਜੀ।
ਵੱਧ ਤੋਂ ਵੱਧ ਨੌਜਵਾਨ ਨਸ਼ੇ ਤੋਂ ਉਠਾਵਾਂਗੇ ਜੀ।
ਜੀ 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 ਜੀ।
ਹੋ ਸਕੇ ਤਾਂ ਉਹਨਾਂ ਦਾ ਆਪਣਾ ਇਲਾਜ ਵੀ ਕਰਾਵਾਂਗੇ, ਸੈਂਟਰ 'ਤੇ ਭਰਤੀ ਕਰਾਵਾਂਗੇ, ਸਿਵਲ ਹਸਪਤਾਲ ਹੋਇਆ ਜਾਂ ਹੋਰ ਜਿੱਥੇ ਵੀ ਜੋ ਸਾਨੂੰ ਪਤਾ ਲੱਗੇ ਸਰਕਾਰ ਦੀ ਮਦਦ ਲੈ ਕੇ ਸਭ ਕੁਝ ਕਰਾਂਗੇ।
ਜੀ ਜੀ
ਹੋ ਸਕਿਆ ਤਾਂ ਅਸੀਂ ਨਾਲ, ਜੇ ਨਹੀਂ ਮੁੜਦਾ ਤਾਂ ਅਸੀਂ ਪੁਲਿਸ ਦੀ ਸਹਾਇਤਾ ਵੀ ਨਾਲ ਦੇਵਾਂਗੇ।
ਜੀ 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 ਜੀ। ਇਹ ਜਿੱਥੇ ਤੁਸੀਂ ਨੌਜਵਾਨਾਂ ਪ੍ਰਤੀ ਨਾ ਵਧੀਆ ਰਵੱਈਆ ਰੱਖਦੇ ਹੋ, ਉੱਥੇ ਧੀਆਂ ਵੀ ਬਰਾਬਰ ਦਾ ਹੱਕ ਰੱਖਦੀਆਂ ਨੇ ਸਮਾਜ ਵਿੱਚ। ਤੇ ਕੀ ਸਭ ਤੁਹਾਡੀ ਵੀ ਧਰਮ ਪਤਨੀ ਲੇਡੀਜ਼ ਹੈਗੀ ਇੱਕ, ਤੇ ਧੀਆਂ ਵੀ ਹਨਾ ਸਾਰੀਆਂ ਨਗਰ ਦੀਆਂ ਸਾਂਝੀਆਂ ਹੁੰਦੀਆਂ। ਕੀ ਵਿਚਾਰ ਹੈ ਧੀਆਂ ਬਾਰੇ ਕਿ ਧੀਆਂ ਲਈ ਕੀ ਕਰੋਗੇ ਖਾਸ ਕਰ ਪਿੰਡ ਦੇ ਵਿੱਚ?
ਪਿੰਡ ਦੀਆਂ ਧੀਆਂ ਵਾਸਤੇ ਇੱਕ ਵਧੀਆ ਸਿਲਾਈ ਸੈਂਟਰ ਖੋਲਾਂਗੇ।
ਜੀ।
ਸਿਲਾਈ ਸੈਂਟਰ ਨਾਲ ਹੋਰ ਵੀ ਜੋ ਉਹਨਾਂ ਦੇ ਕਿੱਤੇ ਆ, ਜਿੱਦਾਂ ਪਾਰਲਰ ਦਾ ਹੋ ਗਿਆ ਜਾਂ ਹੋਰ ਵੀ ਉਹ ਕੋਈ ਕਿੱਤਾ ਕਰਨੇ ਚਾਹੁੰਦੇ, ਉਹ ਸਰਕਾਰ ਦੀਆਂ ਸਕੀਮਾਂ ਤਹਿਤ ਉਹਨਾਂ ਨੂੰ ਇੱਥੇ ਪਿੰਡ ਵਿੱਚ ਲਿਆਵਾਂਗੇ।
ਜੀ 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 ਜੀ। ਜੀ ਜੀ।
ਵੱਧ ਤੋਂ ਵੱਧ ਉਹਨਾਂ ਦਾ ਸਹਿਯੋਗ ਕਰਾਂਗੇ
ਜੀ। ਜੀ ਜੀ ਜੀ। ਤੇ ਆਪਣੇ ਨਗਰ ਦੇ ਵਿੱਚ ਪੜ੍ਹਾਈ ਦਾ ਮਿਆਰ ਕਿੰਨਾ ਕੁ ਉੱਚਾ ਹੈ, ਕਿੰਨਾ ਕੁ ਵਧੀਆ ਪੜ੍ਹਾਈ ਦਾ ਮਿਆਰ ਹੈਗਾ ਜੀ ਇੱਥੇ?
ਸਾਡੇ ਪਿੰਡ ਦੇਖੋ ਜੀ, ਪ੍ਰਾਇਮਰੀ ਸਕੂਲ ਹੈ, ਸਰਕਾਰੀ ਸਕੂਲ ਹੈ, ਕਾਲਜ ਵੀ ਹੈਗਾ ਪਹਿਲੇ ਗੱਲ ਸੰਤਾਂ ਨਾਂ ਤੇ।
ਜੀ ਜੀ ਜੀ।
ਸਾਡਾ ਇਸ ਤੋਂ ਇਲਾਵਾ ਅਸੀਂ ਹੋਰ ਵੀ ਜਿੰਨਾ ਵੀ ਹੋ ਸਕਿਆ ਪੜ੍ਹਾਈ ਦਾ ਮੈਂ ਉੱਚਾ ਚੱਕਾਂਗੇ
ਜੀ ਜੀ। ਜੀ। ਤੇ ਡਾਕਟਰੀ ਸਹੂਲਤ ਦਾ ਕੀ ਪ੍ਰਬੰਧ ਹੈਗਾ ਪਿੰਡ ਦੇ ਵਿੱਚ?
ਡਾਕਟਰੀ ਸਹੂਲਤ ਸਾਡੇ ਹਸਪਤਾਲ ਖੁੱਲ੍ਹਾ ਹੈ ਬਾਬੇ ਨੇ, ਪਰ ਚੌਵੀ ਘੰਟੇ ਦੀ ਸਹੂਲਤ ਨਹੀਂ ਹੈ। ਅਸੀਂ ਸਾਡੀ ਕੋਸ਼ਿਸ਼ ਇਹ ਕਰੀਏ ਚੌਵੀ ਘੰਟੇ ਪੱਕਾ ਡਾਕਟਰ ਸਾਡੇ ਪਿੰਡ ਹੋਊਗਾ, ਜਿਹੜੀ ਹਰ ਵੇਲੇ ਸਾਨੂੰ ਸਹੂਲਤ ਲੋੜ ਪਵੇ ਤਾਂ ਸਾਨੂੰ ਇੱਥੇ ਮੁਹੱਈਆ ਹੋਊਗੀ ਸਾਰੀ।
ਜੀ ਜੀ ਜੀ। ਤੇ ਨਗਰ ਪੰਚਾਇਤ ਨੂੰ ਕੋਈ ਸਹਿਯੋਗ ਰਾਸ਼ੀ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਸੋ ਹੈ ਸਹੂਲਤ ਪਿੰਡ ਦੇ ਵਿੱਚ ਜਿੱਥੋਂ ਕਿ ਉਹ ਪਿੰਡ ਦਾ ਵਿਕਾਸ ਕਰ ਸਕਣ ਗ੍ਰਾਂਟ ਤੋਂ ਇਲਾਵਾ?
ਗ੍ਰਾਂਟ ਤੋਂ ਇਲਾਵਾ ਸਾਡੇ ਮੱਛੀ ਪਾਲਣ ਹੈ ਜੀ, ਸੱਠ ਖੇਤਾਂ 'ਚ, ਉਹਦੀ ਸਾਨੂੰ ਗ੍ਰਾਂਟ ਆ ਰਹੀ ਹੈ ਜੋ ਤਕਰੀਬਨ ਸਾਲ ਦੀ ਪੰਦਰਾਂ ਕੁ ਲੱਖ ਰੁਪਏ ਬਣਦੀ ਆ।
ਜੀ ਜੀ ਜੀ। ਜੀ ਜੀ ਜੀ।
ਉਹ ਸਿਰਫ ਅਸੀਂ ਪਿੰਡ ਦੇ ਵਿਕਾਸ ਤੇ ਹੀ ਲਾਵਾਂਗੇ।
ਜੀ।
ਬਹੁਤ ਵਧੀਆ, ਜਾਣੀ ਕਿ ਇੱਕ ਵਧੀਆ ਪਿੰਡ ਨੂੰ ਉੱਚੀ ਤੇ ਸੁੱਚੀ ਸੋਚ ਲੈ ਕੇ ਜਾਵਾਂਗੇ ਜੀ। ਸਾਡਾ ਇਹ ਉਪਰਾਲਾ ਰਹੂਗਾ ਵੀ ਪਿੰਡ ਇੱਕ ਵਧੀਆ ਤੇ ਉੱਚਾ ਹੋਰ ਅੱਗੇ ਪਿੰਡ ਦਾ ਨਾਂ ਬਹੁਤ ਤੇ ਹੋਰ ਨਾਂ ਰੋਸ਼ਨ ਹੋਵੇ, ਤੇ ਸਾਡੀ ਸੋਚ ਤਾਂ ਇਹੀ ਹੈ ਜੀ।
ਜੀ ਜੀ। ਇਹ ਜਿਵੇਂ ਕਿ ਨੌਜਵਾਨ ਮਾਂ ਖੇਡਾਂ ਤੋਂ ਕਾਫੀ ਮੂੰਹ ਮੋੜ ਚੁੱਕੇ ਨੇ, ਜਿਵੇਂ ਕਬੱਡੀ ਹੋ ਗਈ, ਕੁਸ਼ਤੀ ਹੋ ਗਈ ਜਾਂ ਕੋਈ ਇਸ ਤਰ੍ਹਾਂ ਦੀਆਂ ਖੇਡਾਂ ਸੀ ਜਿਹੜੀਆਂ ਸਾਡੇ ਸੱਭਿਆਚਾਰ ਦੇ ਨਾਲ ਜੁੜੀਆਂ ਹੋਈਆਂ ਸੀਗੀਆਂ, ਉਹਨਾਂ ਵੱਲੋਂ ਮੂੰਹ ਮੋੜ ਕੇ ਕੋਈ ਕ੍ਰਿਕਟ ਵਗੈਰਾ ਇੱਧਰ ਉੱਧਰ ਜ਼ਿਆਦਾ ਜਿਹੜੀਆਂ ਔਰ ਉਹ ਦੂਸਰੇ ਦੇਸ਼ਾਂ ਦੀਆਂ ਖੇਡਾਂ ਉਹਨਾਂ ਵੱਲੋਂ ਉਤਸ਼ਾਹਤ ਹੋ ਚੁੱਕੇ ਨੇ। ਕਿ ਤੁਸੀਂ ਕੋਈ ਪੰਚਾਇਤ ਵੱਲੋਂ ਉਪਰਾਲਾ ਕਰੋਗੇ ਜਿਹੜੀਆਂ ਮਾਂ ਖੇਡਾਂ ਨੇ ਉਹਨਾਂ ਨਾਲ ਨੌਜਵਾਨਾਂ ਨੂੰ ਜੋੜੋਗੇ?
ਬਿਲਕੁਲ, ਸਾਡੇ ਪਿੰਡ ਛਿੰਝ ਤਾਂ ਹੁੰਦੀ ਹੈ ਹਰੇਕ ਸਾਲ ਗੁੱਗਾ ਜ਼ਾਹਰ ਪੀਰ ਦੀ।
ਜੀ ਜੀ ਜੀ।
ਉਹਨੂੰ ਅਸੀਂ ਹੋਰ ਵੱਡੇ ਪੱਧਰ ਜਾਵਾਂਗੇ ਤੇ ਕਬੱਡੀ ਦਾ ਇਹ ਮਹਾਕੁੰਭ ਵੀ ਸਾਡਾ ਇਰਾਦਾ ਵੀ ਕਰਾਵਾਂਗੇ, ਇੱਕ ਵਾਰ ਸ਼ੁਰੂ ਕਰਾਂਗੇ, ਅੱਗੇ ਨਹੀਂ ਹੋ ਰਹੀਆਂ ਸਾਡੇ ਵੱਲ, ਪਰ ਐਤਕੀ ਇਹ ਸਾਡੀ ਸੋਚ ਆ ਵੀ ਕਰਾਵਾਂਗੇ ਟੂਰਨਾਮੈਂਟ ਦੇ ਨਾਲ।
ਜੀ। ਜੀ ਜੀ।
ਕੋਈ ਫੁੱਟਬਾਲ ਟੂਰਨਾਮੈਂਟ ਕਰਾ ਰਿਹਾ, ਉਹਦੇ ਨਾਲ ਅਸੀਂ ਕਬੱਡੀ ਵੀ ਕਰਾਵਾਂਗੇ।
ਜੀ ਜੀ। ਇਹ ਸਰਪੰਚ, ਜਿੱਦਾਂ ਕਿ ਦੇਖਦੇ ਆ ਵੀ ਸਮਾਜ ਦੇ ਵਿੱਚ ਪਹਿਲੇ ਸਮੇਂ ਦੇ ਵਿੱਚ ਤੀਆਂ ਦੇ ਤਿਉਹਾਰ ਮਨਾਏ ਜਾਂਦੇ ਸੀਗੇ, ਬਹੁਤ ਸਾਰੇ ਪਿੰਡਾਂ ਦੇ ਵਿੱਚ ਸਾਉਣ ਦੇ ਮਹੀਨੇ ਵਿੱਚ ਤੀਆਂ ਦੇ ਤਿਉਹਾਰ ਮਨਾਉਂਦੇ ਸੀਗੇ ਤੇ ਕਾਫੀ ਕੋਸ਼ਿਸ਼ ਕੀਤੀ ਹੈ ਕਿ ਹਲਕਾ ਵਿਧਾਇਕ ਵੱਲੋਂ ਵੀ ਫਗਵਾੜੇ ਵਿੱਚ ਵੀ ਬਹੁਤ ਜਗ੍ਹਾ ਮਨਾਇਆ ਗਿਆ ਪਿਛਲੇ ਸਾਲ, ਤੇ ਕੀ ਪੰਚਾਇਤ ਵੱਲੋਂ ਕੋਈ ਪਿੰਡ ਦੇ ਵਿੱਚ ਐਸਾ ਕੋਈ ਉਪਰਾਲਾ ਕੀਤਾ ਜਾਵੇਗਾ ਤੀਆਂ ਦੇ?
ਸਾਡੇ ਪਿੰਡ ਹਰੇਕ ਸਾਲ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਜੀ।
ਜੀ।
ਪਰ ਹੁਣ ਅਸੀਂ ਪੰਚਾਇਤ ਦਾ ਸਹਿਯੋਗ ਲੈ ਕੇ ਉਹਨੂੰ ਇੱਕ ਵੱਡੇ ਪੱਧਰ ਤੇ ਮਨਾਵਾਂਗੇ ਜੀ।
ਜੀ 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 ਜੀ।
ਸਾਡੇ ਪਿੰਡ ਬੋੜਾ ਆ ਜੀ, ਸਾਡਾ ਇਰਾਦਾ ਹੈ ਵੀ ਜਿਹੜੀਆਂ ਪਿੰਡ ਦੀਆਂ ਬੋੜਾ ਪੁਰਾਣਾ ਸਾਡਾ ਇਤਿਹਾਸ ਹੈ, ਉੱਥੇ ਹੀ ਐਤਕੀ ਤੀਆਂ ਦਾ ਤਿਉਹਾਰ ਮਨਾਉਣ ਦਾ ਇਰਾਦਾ ਹੈ।
ਜੀ ਜੀ ਜੀ। ਇਹ ਇੱਕ ਸਵਾਲ ਹੋਰ ਹੈ ਕਿ ਭਾਈਚਾਰਕ ਸਾਂਝ ਨੂੰ ਬਣਾਉਣ ਦੇ ਲਈ ਪਿੰਡ ਵਿੱਚ ਕੀ ਕੀ ਯਤਨ ਹੋ ਰਹੇ ਨੇ ਤੇ ਕੋਈ ਧੜੇਬਾਜ਼ੀ ਜਾਂ ਪਾਰਟੀਬਾਜ਼ੀ ਤੇ ਇਸ ਪਿੰਡ ਦੇ ਵਿੱਚ ਨਹੀਂ ਹੈਗੀ ਜੀ?
ਦੇਖੋ ਜੀ, ਧੜੇਬੰਦੀ ਪਾਰਟੀ ਵਿੱਚ ਤਾਂ ਹਰੇਕ ਪਿੰਡ 'ਚ ਹੁੰਦੀ ਹੈ, ਪਰ ਸਾਡਾ ਮੈਂ ਇੱਕ ਬਤੌਰ ਨੰਬਰਦਾਰ ਵੀ ਹਾਂ ਜੀ।
ਜੀ ਜੀ।
ਪਿਛਲੇ ਪੱਚੀ ਸਾਲ ਤੋਂ ਤੇ ਮੇਰੀ ਤਾਂ ਕੋਈ ਪਾਰਟੀਬਾਜ਼ੀ ਨਹੀਂ ਹੈਗੀ।
ਜੀ। ਜੀ।
ਨਹੀਂ ਪਾਰਟੀ ਕਰਕੇ ਮੈਨੂੰ ਪਿੰਡ ਨੇ ਏਡੀ ਵੱਡੀ ਲੀਡ ਨਾਲ ਜਿਤਾਇਆ।
ਜੀ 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 ਜੀ।
ਮੇਰੀ ਕੋਸ਼ਿਸ਼ ਇਹ ਹੋਊਗੀ ਵੀ ਹਰ ਪਿੰਡ ਨੂੰ ਹਰੇਕ ਨਾਲ ਸਾਂਝ ਪਿਆਰ ਨਾਲ ਰੱਖੀਏ, ਕੋਈ ਲੜਾਈ ਝਗੜਾ ਕਰਨ ਦੇ, ਹਰੇਕ ਆਪਣੇ ਸੁਰੱਖਿਅਤ ਨਾਲ ਰਹੇ।
ਜੀ ਜੀ। ਇਹ ਕਿੰਨੀ ਟੋਟਲ ਆਬਾਦੀ ਹੈਗੀ ਪਿੰਡ ਦੀ, ਕਿੰਨੀ ਵੋਟ ਤੁਹਾਨੂੰ ਪਈ ਹੈ ਤੇ ਕਿੰਨੀ ਲੀਡਰਾਂ ਜੇਤੂ ਰਹੇ ਹੋ ਤੁਸੀਂ?
ਮੈਂ ਜੇਤੂ ਜੀ ਪੰਜ ਸੌ ਛੇ ਵੋਟ ਨਾਲ ਜੇਤੂ ਰਿਹਾ ਜੀ।
ਜੀ ਜੀ।
ਹਾਂਜੀ, ਤੇ ਮੈਨੂੰ ਪਈ ਅੱਠ ਸੌ ਸਤਾਈ, ਦੂਸਰੇ ਪਈ ਆ ਤਿੰਨ ਸੌ ਚੌਵੀ।
ਜੀ ਜੀ ਜੀ। ਇੱਕ ਅਪੀਲ, ਇੱਕ ਸੰਦੇਸ਼, ਇੱਕ ਮੈਸੇਜ ਸਾਰਿਆਂ ਨੂੰ, ਕਿਉਂਕਿ ਇਹ ਸੋਸ਼ਲ ਮੀਡੀਆ ਦਾ ਚੈਨਲ ਹੈਗਾ, ਇਹਨੂੰ ਸਾਰੇ ਲੋਕ ਫੋਲੋ ਕਰ ਰਹੇ ਨੇ, ਦੇਖ ਰਹੇ ਨੇ, ਫੇਸਬੁੱਕ ਤੇ ਵੀ, ਇੰਸਟਾਗ੍ਰਾਮ, ਸ਼ੇਅਰ, ਹੋਰ ਵੀ ਜਿੰਨੇ ਵੀ ਸੋਸ਼ਲ ਮੀਡੀਆ ਦੇ ਐਪ ਨੇ ਸਾਰਿਆਂ ਤੇ ਅਵੇਲੇਬਲ ਹੈਗਾ ਇਹ। ਤੇ ਤੁਹਾਡੀ ਜਿਹੜੀ ਆਵਾਜ਼ ਹੈ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਪਹੁੰਚਣੀ ਹੈ, ਜਿੱਥੇ ਤੁਸੀਂ ਨਗਰ ਨੂੰ, ਆਪਣੇ ਪੰਚਾਇਤ ਮੈਂਬਰਾਂ ਨੂੰ ਇਹ ਇਹ ਆਪਣੀ ਸੰਦੇਸ਼ ਮੈਸੇਜ ਆਏਗਾ, ਉੱਥੇ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਮੈਸੇਜ ਆਏਗਾ। ਕੀ ਅਪੀਲ, ਕੀ ਸੰਦੇਸ਼ ਕਰਨੀ ਚਾਹੋਗੇ?
ਅਪੀਲ ਤਾਂ ਇਹੀ ਹੈ ਜੀ, ਜੋ ਪਿੰਡ ਦਾ ਜਾਂ ਵਿਕਾਸ ਆ, ਜੋ ਇਲਾਕੇ ਦਾ, ਜੋ ਸਾਰੇ ਦੇਸ਼ ਦਾ ਇੱਕ ਮਿਲਵਰਤਨ ਭਾਈਚਾਰਾ ਸਾਂਝ ਸਾਰੇ ਬਣਾ ਕੇ ਰੱਖਣ।
ਜੀ ਜੀ ਜੀ।
ਸਾਰਿਆਂ ਦਾ ਸਹਿਯੋਗ ਲਓ ਸਭ ਦਾ ਭਲਾ, ਇਹੀ ਚਾਹੁੰਦੇ ਆ ਵੀ ਸਭ ਦਾ ਭਲਾ ਹੋਵੇ।
ਜੀ, ਜੀ ਜੀ ਜੀ। ਇੱਕ ਸਵਾਲ ਤੁਹਾਡੇ ਨਿੱਜੀ ਜੀਵਨ ਦਾ।
ਹਾਂਜੀ।
ਕੀ ਕਿੱਤਾ ਕਰਦੇ ਹੋ, ਕਿਸ ਕੁੱਤੇ ਕਿੱਤੇ ਨਾਲ ਤੁਸੀਂ ਜੁੜੇ ਹੋ? ਕਿਉਂਕਿ ਘਰ ਨੂੰ ਚਲਾਉਣ ਦੇ ਲਈ ਕੋਈ ਕਿਸੇ ਕਿੱਤੇ ਨੂੰ ਹੋਣਾ ਜ਼ਰੂਰੀ ਹੈ ਨਾ, ਕਿਸ ਕਿੱਤੇ ਨਾਲ ਜੁੜੇ ਹੋ ਤੁਸੀਂ?
ਕਿੱਤਾ ਤਾਂ ਚਲੋ ਖੇਤੀਬਾੜੀ ਦਾ ਹੈ, ਪਰ ਉਹ ਠੇਕੇ ਤੇ ਹੈ ਜੀ। ਫਿਰ ਮੈਂ ਇੱਕ ਵੇਰਕਾ ਡੈਰੀ ਹੈ ਜੀ, ਮੈਂ ਬਤੌਰ ਉੱਥੇ ਸੈਕਟਰੀ ਹਾਂ।
ਜੀ ਜੀ ਜੀ।
ਬਾਕੀ ਮੈਂ ਲਾਇਨਸ ਕਲੱਬ ਮਿਲਟਨ ਗੋਲਡ ਬੰਦਗੀ ਨਾਲ ਜੁੜਿਆ ਜੀ ਪਿਛਲੇ ਦਸ ਸਾਲਾਂ ਤੋਂ।
ਜੀ ਜੀ।
ਉਹਦਾ ਮੈਂ ਜ਼ੋਨ ਚੇਅਰਮੈਨ ਹਾਂ ਜੀ।
ਜੀ ਜੀ।
ਹੋਰ ਵੀ ਛੋਟਾ ਮੋਟਾ ਕਾਰੋਬਾਰ ਹੈਗਾ।
ਜੀ ਜੀ।
ਬਤੌਰ ਨੰਬਰਦਾਰ ਤੌਰ ਤੇ ਇਹੀ ਵਧੀਆ ਚੱਲ ਰਿਹਾ ਜੀ।
ਚੱਲ ਚੱਲ ਰਿਹਾ, ਵਧੀਆ ਚੱਲ ਤੁਹਾਨੂੰ ਸਵਾਲ ਇੱਕ ਕਿ ਘਰ ਦਾ ਕੰਮ ਤੁਸੀਂ ਸਾਰਾ ਕਰਦੇ ਹੋ ਤੇ ਤੁਹਾਡੇ ਘਰ ਦੇ ਕੰਮ ਦੇ ਵਿੱਚ ਕੋਈ ਹਿੱਸਾ ਤੁਹਾਡਾ ਬਣਾਉਂਦੇ ਨੇ ਜੀ?
ਹਿੱਸਾ ਤਾਂ ਮੈਂ ਸਾਰਾ ਕੁਝ ਇਹਨਾਂ ਦੇ ਸਿਰ ਤੇ ਚੱਲ ਰਿਹਾ ਹੈ।
ਜੀ ਜੀ।
ਹਾਂ, ਜੋ ਇਹਨਾਂ ਦੇ ਸਹਿਯੋਗ ਨਾਲ ਘਰ ਬਾਰ ਵੀ ਸਾਰਾ ਕੁਝ ਇਹਨਾਂ ਦੇ ਸਹਿਯੋਗ ਨਾਲ ਚੱਲ ਰਿਹਾ ਜੀ।
ਬਹੁਤ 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 ਧੰਨਵਾਦ ਹੈ ਜੀ। ਸਰਪੰਚ ਸਾਹਿਬ ਨੇ ਗੱਲਬਾਤ ਕੀਤੀ, ਉਹਦੇ ਹਸਬੈਂਡ ਇੱਥੇ ਲੰਬੜਦਾਰ ਸਾਹਿਬ ਵੀ ਬੈਠੇ ਨੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਗੱਲਬਾਤ ਕਰਕੇ ਸਾਨੂੰ ਬਹੁਤ ਚੰਗਾ ਲੱਗਿਆ ਜੀ। ਇਹ ਗੱਲਬਾਤ ਆਪ ਜੀ ਨੂੰ ਕਿਵੇਂ ਦੀ ਲੱਗੀ, ਇਨਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਕੇ ਦੱਸਿਓ। ਬੇਗਮਪੁਰਾ ਸ਼ਕਤੀ ਵੈਬ ਟੀਵੀ ਨਿਊਜ਼ ਚੈਨਲ ਤੋਂ ਮੈਂ ਕੇ ਐਸ ਨੂਰ, ਕੈਮਰਾਮੈਨ ਅਜੇ ਕੌਸ਼ਲ ਦੇ ਨਾਲ। ਇਹ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਤੁਸੀਂ ਫੋਲੋ ਕਰੋ, ਇਸ ਚੈਨਲ ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਜੋ ਸਾਡੀਆਂ ਨਵੀਆਂ ਤਾਜ਼ੀਆਂ ਖਬਰਾਂ ਆਪ ਜੀ ਤੱਕ ਪਹੁੰਚ ਸਕਣ। ਧੰਨਵਾਦ ਜੀ।